ਬਟਾਲਾ ਵਿੱਚ ਖਜੂਰੀ ਗੇਟ ਦੇ ਨੇੜੇ ਅਣਪਛਾਤੀ ਮੋਟਰਸਾਈਕਲ ਸਵਾਰਾਂ ਵੱਲੋਂ ਅੰਧਾਧੁੰਨ ਗੋਲੀਬਾਰੀ, ਦੋ ਦੀ ਮੌਤ, ਪੰਜ ਜ਼ਖਮੀ। ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ। ਸ਼ੁੱਕਰਵਾਰ ਰਾਤ ਲਗਭਗ 8:30 ਵਜੇ ਬਟਾਲਾ ਦੇ ਖਜੂਰੀ ਗੇਟ ਦੇ ਨੇੜੇ ਇੱਕ ਜੁੱਤੀ ਦੇ ਸ਼ੋਰੂਮ ਤੇ ਦੋ ਅਣਪਛਾਤੀ ਮੋਟਰਸਾਈਕਲ ਸਵਾਰਾਂ ਨੇ ਅੰਧਾਧੁੰਨ ਗੋਲੀਬਾਰੀ ਕਰ ਦਿੱਤੀ। ਜਾਣਕਾਰੀ ਅਨੁਸਾਰ ਇਸ ਹਾਦਸੇ ਦੇ ਵਿੱਚ ਸੱਤ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਗਈ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਸਿਟੀ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਰਵਾ ਚੌਥ ਦੀ ਰਾਤ ਹੋਈ ਇਸ ਗੋਲੀਬਾਰੀ ਕਾਰਨ ਬਟਾਲਾ ਸ਼ਹਿਰ ਵਿੱਚ ਡਰ ਤੇ ਖੌਫ ਦਾ ਮਾਹੌਲ ਬਣ ਗਿਆ। ਜ਼ਖਮੀਆਂ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਬਟਾਲਾ ਭੇਜਿਆ ਗਿਆ ਹੈ, ਜਿੱਥੇ ਤਿੰਨਾਂ ਦੀ ਹਾਲਤ ਨਾਜ਼ੁਕ ਹੋਣ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਬਟਾਲਾ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਹਨ। ਟਿੰਕੂ ਭਾਟੀਆ ਦੀ ਖਾਸ ਰਿਪੋਰਟ।
ਕੀ ਹੋਇਆ ਸੀ?
ਸੂਚਨਾ ਪ੍ਰਾਪਤ ਹੋਈ ਹੁਣੇ ਹੈਗੀ ਜੱਸਾ ਸਿੰਘ ਰਾਮਗੜ੍ਹੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ?
ਨਹੀਂ, ਮੈਨੂੰ ਹਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।
ਕੀ ਹੈ ਜਿਹੜਾ ਫਾਇਰਿੰਗ ਇੰਸੀਡੈਂਟ ਹੋਇਆ, ਕੀ ਤੁਹਾਡੇ ਕੋਲ ਕਿੰਨੇ ਲੋਕ ਆਏ?
ਅੱਜ ਸਾਡੇ ਕੋਲ ਤਕਰੀਬਨ 8:20 ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot। ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ, ਉਹ 6 ਸੀਗੇ ਤੇ ਜਿਹੜੇ ਦੋ ਸੀਗੇ, ਉਹਨਾਂ 'ਚ ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead। ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਠੀਕ ਹੈ। ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ, ਉਹ ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਡ ਡੈਡ ਮੋਚਰੀ ਚ ਜਾਂ?
ਨਹੀਂ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੋਲ ਉਹਨਾਂ ਕੋਲ ਜਿਹੜੀ ਬਾਡੀ ਸੀ।
ਜ਼ਖਮੀਆਂ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, there were four patients ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।
ਅੱਛਾ, ਕੁਝ ਇਹਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਕਿ ਇਹ ਇੰਸੀਡੈਂਟ ਹੋਇਆ ਕਿੱਥੇ ਹੈ ਜਾਂ ਕਿਹੜੀ ਜਗ੍ਹਾ ਤੇ ਹੋਇਆ, ਕੀ ਹੋਇਆ?
ਨਹੀਂ, ਇਹ ਵਿਦਇਨ ਦੀ ਸਿਟੀ ਹੋਇਆ, ਪਰ ਅਪਰੋਕਸੀਮੇਟ ਇਹਨਾਂ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿੱਥੇ ਦਾ ਹੈਗਾ।
ਪੁਲਿਸ ਵੱਲੋਂ, ਪੁਲਿਸ ਨੂੰ ਇਨਫੋਰਮੇਸ਼ਨ?
ਨਹੀਂ, ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ, ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾਰਾਜਾ ਜੱਸਾ ਸਿੰਘ ਹਾਲ ਦੇ ਉੱਥੇ ਹੋਇਆ ਐਗਜ਼ੈਕਟਲੀ, ਤਾਂ ਐਗਜ਼ੈਕਟ ਲੋਕੇਸ਼ਨ ਦਾ ਨਹੀਂ ਪਤਾ ਹੋਊਗੀ ਸਰ।
ਪੁਲਿਸ ਨੂੰ ਕੋਈ ਇਨਫੋਰਮੇਸ਼ਨ, ਹਸਪੀਟਲ ਵੱਲੋਂ?
ਦਿੱਤੀ ਗਈ ਹੈ ਪ੍ਰਸ਼ਾਸਨ
ਨਹੀਂ, ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ ਜਿਹੜੀ ਇੰਟੀਮੇਸ਼ਨ ਹੁੰਦੀ, ਉਹ ਰਿਟਨ ਜਾਊਗੀ ਤੇ ਫਿਲਹਾਲ ਉਹ ਜਿਨ੍ਹਾਂ ਨੂੰ ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ, I don't know ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ।
ਪੁਲਿਸ ਕਰਮੀ, ਪੁਲਿਸ ਆਫੀਸ਼ੀਅਲਸ ਆਏ ਨੇ ਤੁਹਾਡੇ?
ਹਾਂਜੀ, ਬਿਲਕੁਲ ਜੀ। ਪੁਲਿਸ ਸਟੇਸ਼ਨ ਸਿਟੀ ਦੇ SHO ਸਾਹਿਬ ਜਿਹੜੇ ਸੀਗੇ, ਉਹ ਇੱਥੇ ਆਏ ਸੀ, ਮੌਕੇ ਤੇ ਮੌਜੂਦ ਸੀਗੇ।